ਤੇ ਇਹ ਆਈਆਂ ਤਾਂ ਥੋੜੀਆਂ ਜਿਹੀਆਂ ਮਹਿੰਗੀਆਂ ਹੀ ਆ ਉਹ ਵਾਲੇ shoe.
iPhone।
ਆਈ
ਦਿਖਾਈ ਆਦਾ ਆਈਫੋਨ।
ਆ ਜਗ੍ਹਾ ਭਾਲੂ ਲੱਗਦਾ ਫੋਟੋ 'ਚ।
First new purchasing.
ਇਹ ਫਸਟ ਹੈ ਨਹੀਂ।
ਇਹ ਨਿਊ ਤਾਂ ਫਸਟ ਹੀ ਆ ਕੁਛ। ਹੁਣ ਇਹ ਵੀ ਦੱਸ ਦੇ ਕਿੰਦੇ ਵਾਸਤੇ ਆ।
ਮਾਤਾ ਜੀ ਟਾਵਰੀ ਬੇਬੇ ਵਾਸਤੇ।
ਇਟਾ ਵਾਲੀ, ਇਟਾ ਵਾਲੀ।
ਈਸ਼ਾ ਵਾਲੀ।
ਇਟਾ ਵਾਲੀ।
ਈਸ਼ਾ ਵਾਲੀ। ਕੈਮਰਾ ਏਡਾ ਤੇੜਾ ਲਾਇਆ ਜਿਵੇਂ ਬੜਾ ਸਿਰਾ ਹੁੰਦਾ, ਵਿਖਾਉਂਦਾ ਜਿਵੇਂ ਨੂੰ ਭਾਲੂ ਪਿਆ।
ਆ ਵਾਕਈ ਇੱਥੇ ਭਾਲੂ ਹੀ, ਅਸਲੀ ਭਾਲੂ।
ਇਹ ਭਾਲੂ ਲੱਗੇ ਦਾ, ਇੱਧਰ ਵੇਖੋ।
ਉਹ
ਜੱਗੀ।
ਜਿਹੜੇ ਹੁੰਦੇ ਨੇ ਉਹ ਕਾਲੇ ਜਿਹੇ ਰਿੱਛ ਜਿਹੇ ਉਹ।
ਇੱਧਰ।
Beer, beer.
Jagga ਦਾ ਭਾਲੂ, ਦਾ ਮੰਕੀ, ਦਾ ਐਨੀਮਲ, ਇਹ ਸਾਰਿਆਂ ਦੀ ਮਿਕਸ ਬਰੀਡ ਆ।
ਰਾਮ ਜੱਦਾ ਸਾਨੂੰ ਗਾਲਾਂ ਕੱਢੀ ਜਾਂਦਾ।
ਨਹੀਂ ਨਹੀਂ।
ਇਹ ਕੀ ਆ? Bomb, bomb, bomb. ਜਾ ਰੋਟੀ ਪਾ ਲਿਆ।
ਆਵੇ ਲੋਕ ਤਾਂ
मैंने तो रोटी खा ली ਤੁਹਾਨੂੰ ਵੇਟ ਕਰ ਕਰਕੇ।
ਹੋਊਗਾ।
What is this?
Register.
ਇਹ ਹੋਣਾ ਵੀ ਆ ਦਸਾਂ ਦਾ, ਪੰਜਾਂ ਕੁ ਦਾ।
ਸਹੀ ਗੈਸ ਕਰਾਂ।
ਗਰੀਬ ਬੰਦਿਆਂ ਲਈ ਤੇ ਗਰੀਬ ਹੀ ਰਜਿਸਟਰ। ਐਡੇ ਐਡੇ ਰਜਿਸਟਰ ਲੈ ਆਉਂਦੇ, ਕਦੇ ਫੁੱਲ ਨਹੀਂ ਭਰਿਆ।
ਬੋਲ ਆਓ ਇੱਕ ਭਰਤਾ।
ਅਸੀਂ ਰਜਿਸਟਰਾਂ ਦੀ ਐ ਥੱਲੜੀ ਲਾਈਨ ਵੀ ਖਾਲੀ।
ਰਜਿਸਟਰ ਭਰਤਾ ਮੈਂ।
ਜਦੋਂ ਅਸੀਂ ਰਜਿਸਟਰ ਆਹ ਵਾਲੀ, ਆਹ ਲਾਸਟ ਲਾਈਨ ਹੁੰਦੀ ਸੀ ਨਾ ਖੁਸ਼, ਇਹ ਆਹ ਵਾਲੀ, ਇਹਦੇ ਤੇ ਵੀ ਲਿਖੀਦਾ ਹੁੰਦਾ ਸੀ ਅਸੀਂ।
ਅੱਜ ਤੱਕ ਮੈਂ ਜ਼ਿੰਦਗੀ 'ਚ ਮੈਂ ਕੋਈ ਕਾਪੀ ਪੂਰੀ ਨਹੀਂ ਭਰੀ, ਮੈਨੂੰ ਇੰਨਾ ਪਤਾ। ਤੇ ਮੈਂ ਲਿਆ ਵੀ ਨਹੀਂਗਾ।
ਉਹ ਨਿਕੰਮਾ ਸਿਰੇ ਦਾ।
ਕੀ?
ਕੁਛ ਕਰਨਾ ਹੈਗਾ ਨਹੀਂ, ਰਜਿਸਟਰ ਬਸ ਲਵ ਲੈਟਰ ਲਿਖੀ ਜਾਓ। ਲਵ ਇੰਨੇ ਕਿੰਨੇ ਪੇਜ ਹੋਣਗੇ? ਕੋਈ 500 ਲਵ ਲੈਟਰ ਤਾਂ ਲਿਖੇ ਹੀ ਜਾਣਗੇ ਨਾ ਜੀ।
ਐਡਾ ਹੋਏਗਾ, ਸ਼ਕਲ ਵੇਖੀ ਆ।
ਉਹ ਲਵ ਲੈਟਰ ਲਿਖ ਹਟਿਆ ਏ, ਉਹਨੂੰ ਇੱਥੇ ਰਜਿਸਟਰਾਂ ਤੇ ਲਿਖਣ ਦੀ ਨਹੀਂ ਲੋੜ।
ਕੋਈ ਨੂੰ ਕੁਝ ਪੈਣੀ ਬਣੀ ਇੱਥੇ ਹੁਣ।
ਓਹੋ ਆ।
ਨਜ਼ਾਰਾ ਹੀ ਬਣ ਗਿਆ।
ਨਿਆਰਾ ਹੀ ਆ।
ਵੀਡੀਓ ਤਾਂ ਕਦੇ ਬਣਾਈ ਨਹੀਂ ਤੇ ਨਜ਼ਾਰਾ ਹੀ ਆ।
ਕੀ?
ਤੈਨੂੰ ਕਿਹਾ ਵੀਡੀਓ ਬਣਾ ਕੇ ਲਿਆਈ।
ਵੀਡੀਓ ਮੇਰੇ ਕੋਲ ਉੱਥੇ ਆਇਆ ਫੋਨ ਸੀ।
ਆਈਫੋਨ ਸੀ, ਆਈਫੋਨ ਤਾਂ ਹੈਗਾ ਹੀ ਸੀ। ਆਵੇ ਹਾਂ ਆਈਫੋਨ।
400 ਕਹਿੰਦੇ ਲਵ ਲੈਟਰ ਲਿਖ ਸਕਦੇ ਆ।
ਲੈ ਕੇ ਨੱਪ ਗਿਆ ਤਾਂ।
How much?
400 love letter, 400।
Okay.
ਇੱਕ ਵਾਰੀ ਨਾ ਸੀ ਨਾ ਇੱਕ ਕਾਪੀ
ਪਹਿਲਾਂ ਤਾਂ ਮੈਂ ਆਪਦੇ
ਮੈਂ ਬੋਲਾਂ?
ਹਾਂ।
ਮੈਂ ਇੱਕ ਕਾਪੀ ਲਈ ਸੀ 80ਆਂ ਦੀ, ਉਹਦੇ ਤੇ ਲਿਖੇ ਸੀ ਕਿ ਇਹਦੇ 'ਚ 100 ਪੇਜ ਨੇ।
ਹੂੰ।
ਤੇ ਅਸੀਂ ਗਿਣੇ, ਨਿਕਲੇ 45।
ਤੇਰਾ ਭਲਾ ਜੇ, ਇੰਨੀ ਠੱਗੀ।
ਆ ਕੇ ਆ ਤੁਹਾਨੂੰ ਲੱਗਦਾ 400 ਪੇਜ ਹੋਣਗੇ?
ਆ ਲੱਗਦੇ ਆ 400 ਰੁਪਏ?
ਹਾਂ, ਇਹਨੂੰ ਕਹਿੰਦੇ ਚੱਕ ਦੇ ਫੱਟੇ।
ਨਹੀਂ ਹੋਣੇ, 200 ਤੋਂ ਘੱਟ ਹੋਣਗੇ, ਚੈੱਕ ਕਰਾ ਲਾ। 200 ਤੋਂ ਪਿੱਛੇ ਹੋਣਗੇ।
ਇੱਧਰ ਕੀ ਚੱਲ ਰਿਹਾ?
ਪਿਸਤੌਲ।
ਨਹੀਂ ਪਛਤਾਵਾ, ਗਾੜੀ ਗਾੜੀ ਭਈਆ, ਗਾੜੀ ਰੋਲਸ ਰਾਇਸ।
ਇਹ ਕੀ ਲੈ ਰੋਲਸ ਰਾਇਸ
ਇੱਥੇ ਇੱਥੇ ਮਹਿੰਗੀ ਹੋਣਾ।
ਆਪਣੇ ਤਾਂ 10 12 ਕਰੋੜ।
ਲੈ ਲਈਏ ਵਾਧੂ।
ਅੱਜ ਫੇਰ ਸਵੇਰੇ ਸਵੇਰੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈ। ਇੱਧਰ ਵੇਖੋ, ਸਾਰੇ ਬੂਟੇ ਖੁਸ਼ ਹੋ ਗਏ, ਹਰਾ ਹੈ। ਬੱਦਲ ਬਹੁਤ ਜ਼ਿਆਦਾ ਹੈ, ਪਤਾ ਨਹੀਂ ਮੀਂਹ ਪੈਂਦਾ ਹੈ ਕਿ ਨਹੀਂ ਪੈਂਦਾ। ਮੌਸਮ ਬੜਾ ਵਧੀਆ ਸੀ ਤੇ ਮੈਂ ਸੋਚਿਆ ਚਲੋ ਛੱਤ ਤੇ ਜਾ ਕੇ ਇੰਜੋਏ ਕਰਦੇ ਮੌਸਮ। ਬਹੁਤ ਠੰਡੀ ਠੰਡੀ ਹਵਾ ਵਗਦੀ ਪਈ ਆ। ਕਾਲਾ ਕਾਲਾ ਬੱਦਲ ਚੜਿਆ ਹੋਇਆ, ਬੱਦਲ ਜਾ ਰਿਹਾ ਉੱਧਰ ਨੂੰ, ਲੱਗਦਾ ਨਿਕਲ ਜਾਣਾ। ਚਲੋ ਠੰਡਾ ਕਰਤਾ, ਇੰਨਾ ਹੀ ਬਹੁਤ ਆ। ਤੇ ਝੋਨਾ ਲਾਇਆ ਇੱਧਰਲੀ ਸਾਈਡ, ਕਿੰਨਾ ਪਿਆਰਾ ਲੱਗਦਾ ਪਿਆ। ਸਾਰੇ ਪਾਸੇ ਹਰਿਆਲੀ ਹਰਿਆਲੀ, ਸਾਰੇ ਪਾਸੇ, ਜਿੱਧਰ ਵੀ ਨਿਗਾਹ ਮਾਰੋ। ਆ ਪੁਲ ਦਾ ਕੰਮ ਚੱਲ ਰਿਹਾ ਹੈ, ਪਤਾ ਨਹੀਂ ਕਿੰਨੀ ਦੇਰ ਤੱਕ ਚੱਲੇਗਾ। ਖੁਸ਼ ਗਿਆ ਚਲਾ ਸਕੂਲ। ਅਜੇ ਮੈਨੂੰ ਲੱਗਦਾ ਉਹ 7:30 ਚੱਲ ਜਾਂਦਾ ਤੇ ਟਾਈਮ ਹੋਇਆ ਏ ਮੇਬੀ 8, 8:30 ਦਾ ਹੋਊਗਾ। ਇੱਧਰ ਵੀ ਹਰਿਆਲੀ, ਚਾਰੇ ਪਾਸੇ ਹਰਿਆਲੀ। ਬਹੁਤ ਵਧੀਆ ਲੋਕੇਸ਼ਨ ਆ ਸਾਡੀ, ਹਰਿਆਲੀ ਹਰਿਆਲੀ ਚਾਰੇ ਪਾਸੇ। ਹਰਿਆਲੀ ਚ ਅਸੀਂ ਰਹਿ ਰਹੇ ਆ। ਇੱਧਰ ਵੀ ਝੋਨੇ ਝਾਨੇ ਲੱਗੇ ਹੋਏ ਆ। ਇਹ ਫਰੰਟ ਸਾਈਡ। ਵਾਓ, ਸਾਰੇ ਪਾਸੇ ਹਰਿਆਲੀ ਹਰਿਆਲੀ ਤੇ ਪੰਛੀ ਬੜੇ ਖੁਸ਼ ਹੋਏ ਪਏ ਆ।
ਅੱਜ ਕਾਹਦਾ ਖਲਾਰਾ ਪਾਈ ਬੈਠੇ ਤੁਸੀਂ?
ਖਲਾਰਾ ਅੱਜ ਮੈਂ ਆਪਦੀ shoe collection ਵਿਖਾਉਣ ਲੱਗੀ ਅੱਜ।
ਅੱਛਾ ਅੱਛਾ।
ਮੈਂ ਕਿਹਾ ਮੈਂ ਸੂਟਾਂ ਦਾ ਤਾਂ ਵਿਖਾਤਾ ਤੇ shoe collection ਵੀ ਵਿਖਾਉਂਦੇ ਅੱਜ ਆਪਾਂ।
ਹਾਂਜੀ।
ਹੈਗੇ ਤਾਂ ਥੋੜੇ ਜਿਹੇ ਹੀ ਆ, ਚਲੋ ਗਰੀਬੀ ਦਾ ਵਈ ਆ। ਚਲੋ ਮੈਂ ਸੋਚਿਆ ਚਲੋ ਜੋ ਹੈਗਾ ਆਪਾਂ ਉਹੀ ਵਿਖਾਉਣਾ, ਕੋਈ ਵਾਧੂ ਤਾਂ ਵਿਖਾ ਨਹੀਂ ਸਕਦੇ।
ਨਹੀਂ ਨਹੀਂ, ਵਾਧੂ ਆਪਣੇ ਕੋਲ।
ਹਾਂ, ਵਾਧੂ।
ਵਾਧੂ ਆ।
ਜਿੰਦਾਬਾਦ। ਤੇ ਆਪਾਂ ਸ਼ੁਰੂ ਕਰਦੇ ਆ।
ਸਹੀ ਗੱਲ।
ਤਾਂ ਮੈਂ ਘਰੇ ਪਾਉਣੀ ਸਰਦੀਆਂ 'ਚ ਸ਼ੂ ਆ ਸਾਰੇ। ਆ ਵੀ ਚੱਪਲ ਮੈਂ ਘਰੇ ਪਾਉਣੀ ਆ।
ਹਾਂਜੀ।
ਤੇ ਆ ਪੰਜਾਬੀ ਜੁੱਤੀ ਬੜੇ ਚਿਰ ਦੀ ਲਈ ਹੋਈ ਸੀ ਮੈਂ, ਮੈਨੂੰ ਬੜੀ ਪਸੰਦ ਆਈ ਸੀ।
ਹਾਂਜੀ। ਹਾਂਜੀ।
ਤੇ ਪਰ ਪਾਈ ਮੈਂ ਦੋ ਕੁ ਵਾਰੀ ਆ, ਉਵੇਂ ਦੀ ਉਵੇਂ ਪਈ ਹੋਈ ਆ।
ਅੱਛਾ।
ਪੰਜਾਬੀ ਜੁੱਤੀ ਮੈਂ ਬਹੁਤ ਘੱਟ ਪਾਉਣੀ, ਥੋੜੀ ਜਿਹੀ ਹਾਈਟ ਮੇਰੀ ਘੱਟ ਕਰਕੇ। ਆਹ ਜੁੱਤੀ ਬਹੁਤ ਪਾ ਲਈ ਆ, ਤੇ ਇਹਦਾ ਮਤਲਬ ਫਿਰ ਵੀ ਮੈਨੂੰ ਬੜੀ ਪਸੰਦ ਆ।
ਅੱਛਾ ਅੱਛਾ।
ਕਈ ਵਾਰੀ ਹੁੰਦਾ ਨਾ ਜੁੱਤੀ ਬੜੀ ਵਾਰੀ ਪਾ ਲਈ, ਬਾਅਦ ਚ ਇਹਦੇ ਆਹ ਚੀਜ਼ਾਂ ਬੜੀਆਂ ਸੋਹਣੀਆਂ ਲੱਗਦੀਆਂ ਮੈਨੂੰ।
ਹਾਂਜੀ।
ਅੱਗੇ ਮੈਂ ਨਗਾ ਮੋਤੀਆਂ ਲਈ ਲੈਣੀ ਬੰਦ ਕਰਤੀ ਸੀ ਕਿਉਂਕਿ ਆਹ ਲਹਿੰਦੇ ਬੜੇ ਹੁੰਦੇ ਨਾ।
ਹਾਂਜੀ।
ਤੇ ਇਹ ਸਾਰਾ ਮੱਲਾਂ ਵਾਲੇ ਦਾ ਹੀ ਆ ਮਾਲ ਸਾਰਾ।
ਮਾਲ। ਠੀਕ ਆ।
ਵਿੱਚੋਂ ਇੱਕ ਦੋ ਜਿਹੜੀਆਂ ਹੋਣਗੀਆਂ, ਜਿਵੇਂ ਆਹ ਤਾਂ ਮੈਨੂੰ ਗਿਫਟ ਹੀ ਮਿਲੀ ਸੀਗੀ ਮੰਮੀ ਉਹਨਾਂ ਵੱਲੋਂ, ਪਤਾ ਨਹੀਂ ਉਹਨਾਂ ਨੇ ਕਿੱਥੋਂ ਲਈ ਆ।
ਹਾਂਜੀ। ਠੀਕ ਆ।
ਤੇ ਆਹ ਵਾਲੇ ਮੈਂ ਲਏ ਸੀ ਮੱਲਾਂ ਵਾਲੇ ਹੋਏ ਵੀ।
ਹਾਂਜੀ।
ਆਹ ਵੀ ਮੈਂ ਮੱਲਾਂ ਵਾਲੇ ਹੀ ਲਏ ਸੀ ਵਿਆਹ ਤੇ।
ਠੀਕ ਆ।
ਤੇ ਆ ਵੀ ਆਹ ਮੈਂ ਲਏ ਸੀ ਅੰਮ੍ਰਿਤਸਰੋਂ।
ਹਾਂਜੀ।
ਥੋੜੇ ਕੁ ਦਿਨ ਪਹਿਲਾਂ ਜਦੋਂ ਗਈ ਸੀ ਨਾ, ਉੱਥੋਂ ਲੈ ਕੇ ਆਈ ਸੀ ਤੇ ਮੇਰੇ ਮੋਸਟ ਫੇਵਰਟ ਤੇ ਸਾਰਿਆਂ ਨੇ ਬੜੇ ਸਲਾਏ।
ਹਾਂਜੀ।
ਤੇ ਇਹਨਾਂ ਦੀ ਸਭ ਤੋਂ ਵਧੀਆ ਚੀਜ਼ ਕਿਹੜੀ ਹੈ ਦੇਖੀ, ਆਹ ਖੁੱਲੇ ਕਰ ਲੈ ਸ਼ੇਕ, ਮਤਲਬ ਖੁੱਲਾ ਪੀੜਾ ਹੋ ਜਾਂਦਾ ਹੈ।
ਹਾਂਜੀ।
ਜਿਵੇਂ ਆਪਾਂ ਬੈਲਟ ਨਹੀਂ ਵੱਧ ਘੱਟ ਕਰ ਲੈਂਦੇ, ਉਵੇਂ ਬਣੇ ਹੋਏ ਆ।
ਹਾਂਜੀ।
ਤੇ ਖੁਸ਼ ਨੇ ਪਾਏ ਹੋਏ ਤੇ ਮੈਂ ਉਹਦੇ ਨਾਲ ਲੜ ਪਈ ਕੱਲ ਪਰਸੋਂ, ਮੈਂ ਕਿਹਾ ਤੂੰ ਮੇਰੀਆਂ ਚੱਪਲ ਮੇਰੀ ਖੁੱਲੀ ਕਰ ਦੇਣੀ ਆ।
ਠੀਕ।
ਤੇ ਜਦੋਂ ਮੈਂ ਪਾਈ ਤੇ ਮੇਰਾ ਪੈਰ ਐ ਵਿੱਚ ਨੱਚੇ, ਤੇ ਮੈਂ ਕਿਹਾ ਇਹ ਤਾਂ ਹੋ ਗਈ ਖੁੱਲੀ। ਤੇ ਬਾਅਦ ਚ ਮੈਨੂੰ ਕਹਿੰਦਾ ਨਹੀਂ ਨਹੀਂ, ਮੈਂ ਖੁੱਲੀ ਕੀਤੀ ਆ, ਵੈਸੇ ਖਿੱਚ ਕੇ ਨਹੀਂ ਖੁੱਲੀ ਹੋਈ।
ਹਾਂਜੀ।
ਤੇ ਆ ਮੇਰਾ ਬ੍ਰਦਰ ਲੈ ਕੇ ਆਇਆ ਸੀਗਾ ਮੇਰੇ ਲਈ ਸ਼ੂ ਪਿਊਮਾ ਦੇ, ਬਾਹਰੋਂ ਜਦੋਂ ਆਏ ਸੀ ਨਾ, ਮੈਨੂੰ ਲੱਗਦਾ ਇਸ ਵਾਰ ਜਾਂ ਪਿਛਲੀ ਵਾਰ ਜਦੋਂ ਆਏ ਸੀ, ਹਾਂ, ਉਦੋਂ ਲੈ ਕੇ ਆਏ ਸੀਗੇ।
ਹਾਂਜੀ। ਹਾਂਜੀ।
ਤੇ ਇਹ ਵੀ ਮੈਂ ਪਿਛਲੀ ਵਾਰੀ ਪਾਉਂਦੀ ਰਹੀ ਹਾਂ, ਕਾਫੀ ਪਾਏ ਆ।
ਹਾਂਜੀ।
ਆ ਮੈਨੂੰ ਬੜੀ ਪਸੰਦ ਆ, ਇਹਦੇ ਆ ਚੀਜ਼ ਬੜੀ ਗ੍ਰੇਸਫੁਲ ਲੱਗਦੀ ਜਦੋਂ ਪਾਰਟੀ ਵੀਅਰ ਕੋਈ ਪ੍ਰੋਗਰਾਮ ਤੇ ਪਾਉਣਾ ਹੋਵੇ। ਪਰ ਹੀਲ ਪਾਈ ਨਹੀਂ ਜਾਂਦੀ ਹੁਣ, ਸੋਹਣੀਆਂ ਤਾਂ ਲੱਗਦੀਆਂ, ਹੀਲਾਂ ਪਾਉਣੀਆਂ ਬੜੀਆਂ ਔਖੀਆਂ।
ਹਾਂਜੀ।
ਤੇ ਆਹ ਤਾਂ ਮੇਰੀ ਚੱਪਲ ਇੰਨੀ ਜ਼ਿਆਦੀ ਸਲਾਈ, ਸਭ ਤੋਂ ਸਸਤੀ ਮੈਨੂੰ ਲੱਗਦਾ ਸਾਰੀ ਕਲੈਕਸ਼ਨ ਚੋਂ ਇਹੀ ਹੋਣੀ ਆ, ਸਿਰਫ 300 ਰੁਪਏ ਚ।
ਵਾਹ, ਕਿੱਡੀ ਸੋਹਣੀ ਬਣੀ ਹੋਈ ਨਾ।
ਤੇ ਮੈਂ ਹਾਂ ਪਾ ਵੀ ਬੜੇ ਲਈ, ਮੈਂ ਕਿਤੇ ਦਵਾਈ ਲੈਣ ਜਾਣਾ ਹੋਵੇ, ਕਿਤੇ ਬੈਂਕ 'ਚ ਕੰਮ ਹੋਵੇ, ਮਤਲਬ ਉਦੋਂ ਆਪਾਂ ਨੂੰ ਹੀਲਾਂ ਹੁਲਾਂ ਨਹੀਂ ਨਾ ਪੈਂਦੀਆਂ,
ਹਾਂਜੀ, ਉਦੋਂ ਇਦਾਂ ਦੀ ਕੰਫਰਟੇਬਲ ਰਹਿੰਦੀ।
ਕੰਫਰਟੇਬਲ ਜੀ ਚੱਪਲ ਆਪਾਂ ਲੱਭਦੇ ਆ। ਉਦੋਂ ਮੈਂ ਇਹ ਪਾ, ਕਲਰ ਵੀ ਹਰੇਕ ਸੂਟ ਨਾਲ ਐਂ ਲੱਗਦਾ ਵੀ ਇਸੇ ਸੂਟ ਨਾਲ ਬਣਾਇਆ ਗਿਆ ਹੈ ਚੱਪਲ, ਹਰੇਕ ਨਾਲ ਉੱਠ ਖੜਦੀ ਆ।
ਹਾਂਜੀ।
ਫਿਰ ਆ ਡਿਜ਼ਾਈਨਿੰਗ, ਤੇ ਮੰਮੀ ਨੇ ਸਪੈਸ਼ਲੀ ਕਿਹਾ ਜੇ ਇਹਦੇ ਨਾਲ ਦਾ ਲਾਈਟ ਕਲਰ ਮਿਲ ਗਿਆ ਨਾ, ਮੈਂ ਲਵਾਂਗੀ ਇਹਦੇ ਨਾਲ ਦੀਆਂ।
ਹਾਂਜੀ।
ਤੇ ਇਹ ਮੈਂ ਬਹੁਤ ਜ਼ਿਆਦਾ ਵੇਅਰ ਕਰਦੀ ਤੇ ਸਸਤੀਆਂ ਵੀ ਬਹੁਤ ਆਈਆਂ। ਤੇ ਆ ਵੀ ਮੈਨੂੰ ਲੱਗਦਾ ਮੱਲਾਂ ਲਈ ਲਈਆਂ ਸੀ ਹਨਾ।
ਹਾਂਜੀ, ਇਹ ਵੀ ਤੁਸੀਂ ਵਿਆਹ ਤੇ ਲਈਆਂ ਸੀ ਸ਼ਾਇਦ।
ਹਾਂ, ਕਿਸੇ ਵਿਆਹ ਤੇ।
ਸਰਾਵਾਂ ਵਿਆਹ ਤੇ ਸ਼ਾਇਦ।
ਨਹੀਂ, ਸਰਾਵਾਂ ਵਿਆਹ ਤੇ ਨਹੀਂ ਸੀ, ਵੈਸੇ ਹੀ ਜਾਣਾ ਸੀਗਾ, ਕਿਉਂਕਿ ਵਿਆਹ ਤੇ ਮੈਂ ਥੋੜੀ ਜਿਹੀ ਹੀਲ ਪਾਉਣੀ ਹੁੰਦੀ ਜ਼ਿਆਦਾ, ਇਹਦੀ ਹੀਲ ਘੱਟ ਆ।
ਹਾਂਜੀ। ਹਾਂਜੀ।
ਆ ਵੀ ਕਿਸੇ ਵਿਆਹ ਤੇ ਲਈ ਸੀ ਆ ਵੀ ਇਹਦੀ, ਇਹ ਵੀ ਹੁਣ ਤਾਂ ਕਦੇ ਨਹੀਂ ਪਾਈਆਂ, ਪਰ ਪਹਿਲੋਂ ਵਾਵਾ ਪਾਉਂਦੀ ਰਹੀ।
ਹਾਂਜੀ। ਬਹੁਤ ਪਾ ਲੀਆਂ।
ਇਹ ਵੀ ਪ੍ਰਾਈਸ ਵੀ ਠੀਕ ਠੀਕ ਇਹਨਾਂ ਦਾ ਤੇ ਨਾ ਜ਼ਿਆਦੀਆਂ ਮਹਿੰਗੀਆਂ।
ਤੇ ਹੈ ਵੀ ਕੰਫਰਟੇਬਲ, ਇਹਦੀ ਹੀਲ ਬਹੁਤ ਕੰਫਰਟੇਬਲ ਆ। ਸਭ ਤੋਂ ਜ਼ਿਆਦਾ ਹੁਣ ਤੱਕ ਦੀ ਹੀਲ ਕੰਫਰਟੇਬਲ ਆ ਕਿਉਂਕਿ ਇਹ ਹੀਲ ਬਿਲਕੁਲ ਅਗਲੇ ਪਾਸੇ ਉਹਨੂੰ ਨਾ ਬਰਾਬਰ ਕਰ ਦਿੱਤਾ ਗਿਆ।
ਹਾਂਜੀ।
ਤੇ ਇਹ ਮੈਂ ਆਨਲਾਈਨ ਮੰਗਾਈਆਂ ਸੀ, ਇਹ ਮੈਨੂੰ ਲੱਗਦਾ 700-800 ਦੀਆਂ ਹੀ ਮੈਨੂੰ ਪਈਆਂ ਸੀਗੀਆਂ। ਤੇ ਪਰ ਇਹ ਮੈਂ ਇੰਨਾ ਇਹਨੂੰ ਜ਼ਿਆਦਾ ਵੇਅਰ ਕੀਤਾ, ਇੰਨਾ ਜ਼ਿਆਦਾ ਵੇਅਰ ਕੀਤਾ, ਕੰਫਰਟੇਬਲ ਵੀ ਫੁੱਲ ਆ। ਪਿੱਛੇ ਜਿੱਪ ਨਾਲੇ ਲੌਕ ਹੋ ਜਾਂਦਾ ਹੈ, ਨਾ ਇਹਦੀ ਜਿੱਪ ਖਰਾਬ ਹੋਈ, ਨਾ ਇਹਦੀ ਕੋਈ ਫਿਨਿਸ਼ਿੰਗ ਦੇ ਵਿੱਚ ਕੋਈ ਫਰਕ ਨਹੀਂ। ਮੈਂ ਇੰਨਾ ਇਹਨੂੰ ਘੱਟੇ ਮਿੱਟੀ 'ਚ ਰੱਖ ਛੱਡਿਆ, ਨੀਚੇ ਸਲੂਨ 'ਚ ਵੀ ਬੜਾ ਚਿਰ ਪਈ ਰਹੀ।
ਹਾਂਜੀ।
ਪਰ ਇਹਨੂੰ ਕੱਪੜਾ ਮਾਰੋ, ਮਾੜਾ ਜਿਹਾ ਤੁਸੀਂ ਕੱਪੜਾ ਮਾਰੋਗੇ ਨਾ, ਹੁਣ ਵੀ ਥੋੜਾ ਥੋੜਾ ਡਸਟਿੰਗ ਇਹਦੀ ਕਰਨ ਵਾਲੀ, ਜਿਵੇਂ ਇਹਦੇ ਵਿੱਚ ਵੀ ਘੱਟਾ ਚਲਾ ਜਾਂਦਾ ਅੰਦਰ, ਤੇ ਇਹਨੂੰ ਗਿੱਲਾ ਕੱਪੜਾ ਮਾਰਾਂਗੇ ਇਹਨੇ ਚਮਕ ਹੀ ਉੱਠਣਾ।
ਹਾਂਜੀ।
ਇਹਨੇ ਤਾਂ ਆਪਦੇ ਪੈਸਾ ਮੈਨੂੰ ਲੱਗਦਾ 7-8 ਸਾਲ ਵੈਸੇ ਲਈ ਨੂੰ ਹੋ ਗਏ ਹੋਣੇ ਆ, ਤੇ ਮੈਨੂੰ 700-800 ਦੀ ਆਈ ਹੋਣੀ ਆ। ਤੇ ਅਜੇ ਵੀ ਕਹਿ ਲਓ ਵੀ ਇਹਨੂੰ ਮੈਂ ਭਾਵੇਂ 8 ਸਾਲ ਹੋਰ ਚਲਾ ਲਾਂ, ਤੇ ਅੱਜ ਵੀ ਕਿਸੇ ਵੀ ਪ੍ਰੋਗਰਾਮ ਤੇ ਪਾ ਕੇ ਚਲੀ ਜਾਂਦੀ ਮੈਨੂੰ ਨਵੀਂ, ਬਿਲਕੁਲ ਨਵੀਂ।
ਤੇ ਨਵੀਂ ਲੱਗਦੀ ਹੈ ਬਿਲਕੁਲ, ਨਾਲੇ ਕੰਫਰਟੇਬਲ ਵੀ।
ਹਾਂ, ਤੇ ਆਹ ਵੀ ਬਿਲਕੁਲ ਸਸਤਾ ਮਾਲ ਸੀ ਇਹ ਲੋਕਲ। ਚਲੋ ਇਹ ਜ਼ਿਆਦਾ ਕੰਫਰਟੇਬਲ ਨਹੀਂ ਇਹਨੂੰ ਕਹਿ ਸਕਦੇ, ਬਟ ਕਿਉਂਕਿ ਇਹ ਥੋੜਾ ਜਿਹਾ ਆ ਨਾ ਆਹ ਚੀਜ਼ ਥੋੜੀ ਸਖਤ ਆ, ਹੈ ਵੀ ਸਸਤੀ ਸੀ। ਚਲੋ ਇਹਨੇ ਆਪਦਾ ਮੁੱਲ ਮੋੜਤਾ, ਮੈਂ ਦੋ ਚਾਰ ਵਾਰੀ ਪਾ ਲਈ ਆ, ਫਿਰ ਕਿਤੇ ਦਾ ਮਾਰ ਲਾਂਗੇ।
ਹਾਂਜੀ।
ਤੇ ਆਹ ਵਾਲੇ ਜਿਹੜੇ ਇਹ ਵੀ ਮੈਂ ਜੀਰਿਓ ਮੇ ਵੀ ਲਏ ਸੀ ਜਾਂ ਮਖੂੰ ਜੀਰਿਓ ਲਏ ਸੀਗੇ।
ਹਾਂਜੀ।
ਮੇਰੇ ਕੋਲ ਇਹ ਵੀ ਪਿਛਲੀ ਤੋਂ ਪਿਛਲੀ ਗਰਮੀ ਸ਼ਾਇਦ, ਉਦੋਂ ਮੇਰੇ ਕੋਲ ਪਾਉਣ ਨੂੰ ਹੈ ਨਹੀਂ ਸੀ ਕੋਈ ਗਰਮੀਆਂ ਵਾਲੇ। ਤੇ ਇਹ ਵੀ ਵਧੀਆ, ਬਹੁਤ ਕੰਫਰਟੇਬਲ, ਬਹੁਤ ਜ਼ਿਆਦਾ।
ਹਾਂਜੀ, ਇਹ ਐਵੇਂ ਦੇ ਬਹੁਤ ਕੰਫਰਟੇਬਲ ਹੁੰਦੇ ਹਨਾ।
ਹਾਂ, ਪਿਆਰੇ ਵੀ ਬਹੁਤ ਬਣੇ ਹੋਏ ਆ।
ਕਲਰ ਵੀ ਬੜਾ ਪਿਆਰਾ ਹੈ।
ਤੇ ਆ ਵੀ
ਆ ਤਾਂ ਮੋਸਟ ਫੇਵਰੇਟ ਆ, ਤਾਂ ਮੈਨੂੰ ਵੀ ਬੜੀ ਪਸੰਦ ਹੈ।
ਬਹੁਤ ਪਸੰਦ ਆ। ਚੀਜ਼ ਸੋਹਣੀ ਲੱਗਦੀ ਨਾ, ਫਰੰਟ ਲੁੱਕ ਬੜੀ ਵਧੀਆ ਲੱਗਦੀ ਜੁੱਤੀ ਦੀ।
ਹਾਂਜੀ।
ਤੇ ਇਹਦੇ ਆ ਟਰਾਂਸਪੇਰੈਂਟ ਜਿਹੜੀ ਹੀਲ ਤੇ ਟਰਾਂਸਪੇਰੈਂਟ ਹੀ ਆ ਚੀਜ਼।
ਹਾਂਜੀ।
ਮੈਂ ਆ ਡਰਦੀ ਲੈਂਦੀ ਨਹੀਂ ਸੀ, ਮੈਂ ਕਿਹਾ ਆ ਚੀਜ਼ ਨਾ ਵੱਜਦੀ ਨਾ ਹੋਵੇ, ਤੇ ਉਹ ਕਹਿੰਦੇ ਨਹੀਂ ਵੀ ਇਹ ਵਧੀਆ ਵਾਲੀ ਕੁਆਲਿਟੀ 'ਚ ਆ। ਤੇ ਵਾਕਈ ਇਹਦੇ 'ਚ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਆਈ, ਬਹੁਤ ਹੀ ਕੰਫਰਟੇਬਲ ਆ।
ਹਾਂਜੀ।
ਇਹ ਬਲੈਕ ਵਾਲੀ, ਇਹ ਵੀ ਬਹੁਤ ਪਿਆਰੀ।
ਵਾਓ, ਬਹੁਤ ਪਿਆਰੀ ਆ।
ਇਹਨਾਂ ਦੇ ਜਿਵੇਂ ਨਾ ਕੋਈ ਬਾਹਰੋਂ ਇੰਪੋਰਟ ਕਰਵਾਈ ਹੋਇਆ ਹੈ, ਚਮਕ ਦਮਕ ਇਹਦੀ ਇਦਾਂ ਹੈ।
ਸਹੀ ਗੱਲ ਆ। ਕਿੰਨੀ ਸੋਹਣੀ ਲੱਗਦੀ, ਨਾਲੇ ਇਹਦੀ ਹੀਲ ਵੀ ਵੇਖੋ ਕਿੱਡੀ ਘੈਂਟ ਬਣੀ ਹੋਈ।
ਤੇ ਇਹ ਵੀ ਹੀਲ ਬਹੁਤ ਪਿਆਰੀ ਬਣੀ ਆ, ਪੂਰੀ ਕੰਫਰਟੇਬਲ ਆ। ਇਹ ਨਹੀਂ ਕਿ ਹੀਲ ਚ ਪਾ ਕੇ ਵੀ ਕੋਈ ਆਪਾਂ ਥੱਕ ਜਾਂਗੇ ਜਾਂ ਕੁਛ, ਬਿਲਕੁਲ ਕੰਫਰਟੇਬਲ ਹੀਲ ਆ।
ਹਾਂਜੀ।
ਉਸ ਤੋਂ ਅੱਗੇ ਆ ਵਾਲੀ, ਇਹ ਵੀ ਤੈਨੂੰ ਬੜੀ ਪਸੰਦ ਆ।
ਆ ਵੀ ਮੈਨੂੰ ਬਹੁਤ ਪਸੰਦ ਆ। ਆ ਤਾਂ ਪਾਈ ਵੀ ਬੜੀ ਸੋਹਣੀ ਲੱਗਦੀ ਆ।
ਹਾਂ, ਇਹ ਹੀਲ ਦਾ ਸਟਾਈਲ ਵੀ ਬਹੁਤ ਵਧੀਆ ਬਣਿਆ ਹੋਇਆ ਨਾ, ਤਕੋਨਾ ਜਿਹਾ।
ਹਾਂਜੀ, ਸਭ ਤੋਂ ਵੱਖਰਾ ਡਿਜ਼ਾਈਨ ਇਹਦਾ।
ਇਹੀ ਚੀਜ਼ ਇੱਕ ਕਲਰ ਤੇ ਇੱਕ ਹੀਲ ਡਿਫਰੈਂਟ ਵੇਖ ਕੇ ਨਾ, ਇਹ ਵੀ ਮੈਂ ਆਨਲਾਈਨ ਹੀ ਮੰਗਵਾਈ ਸੀ, ਆਨਲਾਈਨ ਆਰਡਰ ਕਰਕੇ, ਤੇ ਬਾਕੀ ਵਧੀਆ ਹੀ ਨਿਕਲੀ।
ਹਾਂਜੀ। ਬਹੁਤ ਸੋਹਣੀ ਬਣੀ ਹੋਈ ਆ ਤੇ ਇਹਦੀ ਸ਼ਾਈਨਿੰਗ ਵੇਖੋ ਕਿੰਨੀ ਆ ਹਨਾ।
ਸ਼ਾਈਨ ਬਹੁਤ
ਕਲਰ ਵੀ ਸਾਰਿਆਂ ਨਾਲੋਂ ਵੱਖਰਾ।
ਵੱਖਰਾ ਕਲਰ, ਬਹੁਤ ਹੀ ਪਿਆਰੀ ਬਣੀ ਹੋਈ ਹੈ ਇਹ ਵੀ।
ਹਾਂਜੀ।
ਤੇ ਸਭ ਤੋਂ ਲਾਸਟ ਇਹਦੇ ਨਾਲ ਇੱਕ ਹੋਰ ਵੀ ਹੈਗੀ ਸੀ, ਉਹ ਮੈਨੂੰ ਲੱਗਦਾ ਮੰਮੀ ਕੋਲ, ਮੈਨੂੰ ਲੱਗਦਾ ਕੁਝ ਕੁ ਮੇਰੀਆਂ ਹੀਲਸ ਮੈਂ ਉੱਥੇ ਵੀ ਰੱਖ ਦਿੰਨੀ ਨਾ, ਤੇ ਉਹ ਮੰਮੀ ਕੋਲ ਹੀ ਰਹਿ ਗਈਆਂ।
ਹਾਂਜੀ।
ਤੇ ਇਹਦੇ ਨਾਲ ਜਿਹੜੇ shoe ਸੀ, ਉਹ ਵੀ ਬੰਦ shoe ਆ, ਉਹ ਮੈਂ ਕਿਸੇ ਦਿਨ ਪਾਏ ਹੋਏ ਤੇ ਵੈਸੇ ਮੋਸਟਲੀ ਤੁਸੀਂ ਸਰਦੀਆਂ 'ਚ ਮੇਰੇ ਪਾਏ ਵੇਖੇ ਹੋਣਗੇ। ਉਹ ਮੈਂ ਇਹ ਦੋਨੋਂ ਫਿਰੋਜ਼ਪੁਰ ਤੋਂ ਲਈਆਂ ਸੀਗੀਆਂ।
ਹਾਂਜੀ।
ਦੇਖੋ, ਇਹ ਥੋੜੀਆਂ ਹੈ ਤਾਂ ਮਹਿੰਗੀਆਂ ਜੁੱਤੀਆਂ, ਇਹ ਆਈਆਂ ਤਾਂ ਥੋੜੀਆਂ ਜਿਹੀਆਂ ਮਹਿੰਗੀਆਂ ਹੀ ਆ।
ਵਾਓ।
ਉਹ ਵਾਲੇ shoe ਤੇ ਇਹ ਵਾਲੇ shoe ਮੈਨੂੰ ਲੱਗਦਾ ਦੋਨੋਂ 3500 4000 ਦੇ ਵਿੱਚ ਆਏ ਸੀ ਦੋਨੋਂ ਹੀ।
ਹਾਂਜੀ।
ਵੀ ਪਰ ਹੈਡ ਵੀ 1800 ਜਾਂ ਮੇਬੀ 2000 ਚ ਪੈ ਗਈ ਹੋਊਗੀ। ਪਰ ਇਹ ਲਈ ਨੂੰ ਮੈਨੂੰ 2-3 ਸਾਲ ਹੋ ਗਏ ਆ। ਇਹਦੇ ਵੀ ਆਹ ਚੀਜ਼ ਕਈ ਐ ਲੁੱਕ ਆਉਂਦੀ ਜਿਵੇਂ ਸ਼ਨੀਲ ਹੁੰਦੀ ਆ।
ਹਾਂਜੀ।
ਆਹ ਚੀਜ਼ ਬਿਲਕੁਲ ਉਖੜੀ ਨਹੀਂ, ਹੀਲ ਵੀ ਪੂਰੀ ਕੰਫਰਟੇਬਲ ਤੇ ਪੂਰੀ ਫੈਂਸੀ ਲੁੱਕ ਦਿੰਦੀ ਹੈ ਜਦੋਂ ਪੂਰੇ ਪਾਰਟੀ ਵੇਅਰ ਸੂਟ ਨਾਲ ਵੀਅਰ ਕਰੀਦੀ ਨਾ।
ਹਾਂਜੀ, ਬੜੀ ਸੋਹਣੀ ਲੱਗਦੀ ਏ।
ਸਪੈਸ਼ਲੀ ਮੈਨੂੰ ਇਹਦੀ ਹੀਲ ਬੜੀ ਪਿਆਰੀ ਲੱਗਦੀ ਆ।
ਪੈਨਸਿਲ ਹੀਲ ਆ ਹਨਾ।
ਬਿਲਕੁਲ ਕੰਫਰਟੇਬਲ ਆ। ਇਹਦੇ ਨਾਲ shoe ਵੀ ਲਏ, ਉਹ ਵੀ ਮੈਂ ਇੰਨੇ ਜ਼ਿਆਦਾ ਵੀਅਰ ਕੀਤੇ, ਇੰਨੇ ਜ਼ਿਆਦਾ। ਉਹ ਵੀ ਐਸ ਕੋ ਕਲਰ ਦੇ ਆ, ਉਹ ਵੀ ਬਿਲਕੁਲ ਉਵੇਂ ਦੇ ਉਵੇਂ ਹੀ ਪਏ ਹੋਏ, ਉਹਨਾਂ ਨੂੰ ਵੀ ਕੁਝ ਨਹੀਂ।
ਹਾਂਜੀ।
ਇਹਨਾਂ ਜੁੱਤੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫੇਵਰਟ ਮੇਰੀ ਜੁੱਤੀ ਇੱਕ ਇਹ ਵਾਲੀ
ਹਾਂਜੀ।
ਤੇ ਇੱਕ ਇਹ ਵਾਲੀ, ਜਿੰਨੇ ਮੇਰਾ ਜ਼ਿਆਦਾ ਮਤਲਬ ਸਾਥ ਸਾਰੀਆਂ ਨੇ ਬਹੁਤ ਸੋਹਣਾ ਨਿਭਾਇਆ, ਇਹ ਵਾਲੀ, ਇੱਕ ਮੇਰੇ ਆਹ shoe. ਤੇ ਹੁਣ ਗਰਮੀਆਂ ਦੀ ਮੇਰੀ ਆਹ ਵਾਲੀ ਜ਼ਿਆਦਾਤਰ ਮੈਂ ਆਹ ਹਰ ਕਿਤੇ ਮੱਲਾਂ ਵਾਲੇ ਜਾਨੀ, ਦਵਾਈ ਲੈਣ ਜਾਨੀ, ਕਿਤੇ ਵੀ ਜਾਨੀ, ਹੁਣ ਇਹ ਪਾ ਕੇ ਜਾਨੀ ਆ।
ਹਾਂਜੀ। ਹਾਂਜੀ।
ਕਈ ਵਾਰੀ ਇਹ ਘਰੇ ਵੀ ਪਾ ਕੇ ਰੱਖਦੀ ਆ ਨਾ, ਤੇ ਮੈਂ ਵਧੀਆ ਕੰਮ ਕਰਦੀ ਫਿਰਦੀ।
ਹਾਂਜੀ।
ਇਹ ਨਹੀਂ ਵੀ ਮਾੜੇ ਜਿਹੇ ਥੋੜੇ ਜਿਹੇ ਉੱਚੀ ਆ ਤੇ ਮੈਨੂੰ ਕੋਈ ਪ੍ਰੋਬਲਮ ਆ ਰਹੀ ਹੈ, ਨਹੀਂ, ਬਿਲਕੁਲ ਵੀ ਨਹੀਂ। ਘਰੇ ਵੀ ਮੈਂ ਪਾਈ ਫਿਰਦੀ ਬੜੇ ਆਰਾਮ ਨਾਲ।
ਸਹੀ ਗੱਲ ਆ, ਪੂਰੀ ਕੰਫਰਟੇਬਲ ਆ ਹਨਾ, ਪੋਲੀ ਪੋਲੀ ਆ।
ਹਾਂ, ਤੇ YouTube family, ਇਹ ਆ ਸਾਡੀ ਅੱਜ ਦੀ ਛੋਟੀ ਜੀ ਕਲੈਕਸ਼ਨ, ਪਿਆਰੀ ਜੀ ਕਲੈਕਸ਼ਨ। ਇਹਨਾਂ ਚੀਜ਼ਾਂ 'ਚ ਸਾਡੀ ਜਾਨ ਵਸਦੀ ਆ। ਤੇ ਤੁਹਾਨੂੰ ਇਹ ਕਲੈਕਸ਼ਨ ਸਾਡੀ ਕਿਵੇਂ ਦੀ ਲੱਗੀ? ਵਧੀਆ ਲੱਗੇ ਲਾਈਕ ਕਰਨਾ ਵੀਡੀਓ ਨੂੰ, ਤੇ ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਵੀ ਕਰਨਾ, ਤੇ ਪਿਆਰੇ ਪਿਆਰੇ ਕਮੈਂਟ ਕਰਨਾ ਇਹਨਾਂ ਪਿਆਰੇ ਪਿਆਰੇ ਹੱਥਾਂ ਨਾਲ। ਤੇ ਮਿਲਦੇ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ। ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਹੁਣ ਫਿਰ, ਬਾਏ।